ਮਾਨਯੋਗ ਐਸ ਐਸ ਪੀ ਬਠਿੰਡਾ ਅਮਨੀਤ ਕੌਂਡਲ ਮੈਮ ਆਈ ਪੀ ਐਸ, ਇਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਸਿਵਲ ਲਾਈਨ ਏਰੀਏ ਦੇ ਵਿੱਚ ਸ਼ੱਕੀ ਪਰਸ ਅ, ਸ਼ੱਕੀ ਲੋਕਾਂ ਨੂੰ ਚੈੱਕ ਕਰਨ ਅਤੇ ਹੋਰ ਕੋਈ ਇੱਦਾਂ ਦੇ ਅਪਰਾਧਿਕ ਕਿਸਮ ਦੇ ਲੋਕਾਂ ਨੂੰ ਚੈੱਕ ਕਰਨ ਸੰਬੰਧੀ ਅਸੀਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ। Inspector Harjot Singh S H O civil line, ਇਹਨਾਂ ਵੱਲੋਂ ਵੀ ਅ, ਇਹ ਓਵਰਆਲ ਸੁਪਰਵਾਈਜ਼ ਕਰ ਰਹੇ ਸੀ ਇਹਨਾਂ ਟੀਮਾਂ ਦੀ। ਐਸ ਆਈ ਸੰਜੀਵ ਕੁਮਾਰ, ਇਹਨਾਂ ਦੀ ਵੱਖਰੀ ਟੀਮ ਸੀਗੀ। ਜਦ ਕਿ ਇਹ ਟੀਮਾਂ ਆਪਣੇ ਕੋਈ ਸ਼ੱਕੀ ਅ, ਲੋਕਾਂ ਨੂੰ ਚੈੱਕ ਕਰਨ ਲਈ ਨਿਕਲੀਆਂ ਸੀ ਤਾਂ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਅ, ਵਿਅਕਤੀ ਜਿਹੜੇ ਘੁੰਮ ਰਹੇ ਨੇ, ਜੋ ਕਿ ਮੋਟਰਸਾਈਕਲ ਚੋਰੀ ਕਰਨ ਦੇ ਆਦੀ ਨੇ, ਤੇ ਅਗਰ ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਰੇਡ ਕੀਤੀ ਜਾਵੇ, ਚੋਰੀ ਕੀਤੇ ਹੋਏ ਮੋਟਰਸਾਈਕਲ ਵੀ ਉਹਨਾਂ ਤੋਂ ਬਰਾਮਦ ਕੀਤੇ ਜਾ ਸਕਦੇ ਨੇ। ਤਾਂ ਜਿਸ ਤੇ ਤੁਰੰਤ ਥਾਣਾ ਸਿਵਲ ਲਾਈਨ ਵੇਲੇ ਮੁ- ਅਮ, ਸਿਵਲ ਲਾਈਨ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਤੇ ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਉਦੋਂ ਵੱਡੀ ਸਫਲਤਾ ਮਿਲੀ ਅ, ਥਾਣਾ ਸਿਵਲ ਲਾਈਨ ਦੀ ਟੀਮ ਨੂੰ, ਜਦੋਂ ਅਸੀਂ ਉਹ ਦੋਨੋਂ ਵਿਅਕਤੀ ਗ੍ਰਿਫਤਾਰ ਕਰ ਲਏ ਜੀ, ਤੇ ਉਹਨਾਂ ਤੋਂ ਹੁਣ ਤੱਕ ਸਾਨੂੰ ਕੁੱਲ ਤੇਰਾਂ ਚੋਰੀ ਕੀਤੇ ਹੋਏ ਮੋਟਰਸਾਈਕਲ ਬਰਾਮਦ ਹੋ ਗਏ।
ਸਰ, ਇਹ ਕਿੰਨੇ ਟਾਈਮ ਦੇ ਕਰ ਰਹੇ ਸੀ ਇਸ ਤਰ੍ਹਾਂ ਦੀਆਂ ਵਾਰਦਾਤਾਂ?
ਇਹਨਾਂ ਦੀ ਪ੍ਰੀਲਿਮਿਨਰੀ ਸੀ ਜੋ ਇਨਵੈਸਟੀਗੇਸ਼ਨ ਜੋ ਹਜੇ ਤੱਕ ਕੀਤੀ ਹੈਗੀ ਹੈ, ਇਹਨਾਂ ਤੇ ਅ, ਪੁਰਾਣੇ ਵੀ ਮੁਕੱਦਮੇ ਇਹਨਾਂ ਦਰਜ ਨੇ, ਦੋ ਹਜ਼ਾਰ ਉੱਨੀ, ਦੋ ਹਜ਼ਾਰ ਵੀਹ ਤੋਂ ਮੁਕੱਦਮੇ ਦਰਜ ਨੇ, ਤਾਂ ਇਹ ਕਹਿ ਸਕਦੇ ਹਾਂ ਵੀ ਇਹ ਪਿਛਲੇ ਕਾਫੀ ਟਾਈਮ ਤੋਂ ਇਸ ਤਰੀਕੇ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ।
ਜਿਹੜਾ ਤੇ ਜਿਹੜੇ ਘੁੰਮਦੇ ਸੀ, ਉਹ ਵੀ ਚੋਰੀ ਦੇ ਸੀਗੇ ਇਹਨਾਂ ਕੋਲ?
ਹਾਂਜੀ, ਅਸੀਂ ਇਹਨਾਂ ਕੋਲੋਂ ਕੁੱਲ ਤੇਰਾਂ ਮੋਟਰਸਾਈਕਲ ਬਰਾਮਦ ਕੀਤੇ ਨੇ ਜੀ, ਜੋ ਇਹਨਾਂ ਨੇ ਚੋਰੀ ਕੀਤੇ ਸੀ ਜਾਂ ਚੋਰੀ ਕੀਤੇ ਹੋਏ ਜਿਹੜੇ ਇਹਨਾਂ ਨੇ ਕੋਈ ਖਰੀਦ ਫਰੋਖਤ ਕੀਤੀ ਸੀ।
ਮੋਟਰਸਾਈਕਲ ਕਿਹੜੇ ਸੀਗੇ, ਕਿਵੇਂ ਲੈ ਕੇ ਜਾਂਦੇ ਚੋਰੀ?
ਇਹ ਦੇਖੋ, ਜੋ ਹਜੇ ਮੁੱਢਲੀ ਪੜਤਾਲ ਦੌਰਾਨ ਇਹ ਸਾਹਮਣੇ ਆਇਆ ਹੈ ਕਿ ਅ, ਜਿੱਦਾਂ ਕਿ ਮੋਸਟਲੀ ਜਿਹੜੇ ਮੋਟਰਸਾਈਕਲ ਇੱਥੋਂ ਸ਼- ਅ, ਸ਼ਹਿਰ ਬਠਿੰਡਾ ਸ਼ਹਿਰ ਏਰੀਏ ਚੋਰੀ ਹੋਏ ਨੇ, ਉਹ ਕੀ ਹੁੰਦਾ ਕਿ ਜਾਂ ਸਪਲੈਂਡਰ ਜਾਂ ਪਲੈਟੀਨਾ, ਵੱਖ ਵੈਸੇ ਤਾਂ ਵੱਖ-ਵੱਖ ਮਾਰਕਾ ਦੇ ਰਿਕਵਰ ਹੋਏ ਨੇ, ਬਟ ਕੁਝ ਜਿਹੜੇ ਕੁਝ ਮੋਟਰਸਾਈਕਲ ਪੁਰਾਣੇ ਹੋ ਜਾਂਦੇ ਨੇ, ਇਹਨਾਂ ਕੋਲੇ ਕੋਈ ਸਟੈਂਡਰਡ ਚਾਬੀਆਂ ਹੈਗੀਆਂ, ਉਹ ਜਨਰਲੀ ਆਉਂਦੇ ਨੇ, ਮੋਟਰਸਾਈਕਲ ਨੂੰ ਚਾਬੀ ਲਾਉਂਦੇ ਨੇ ਤੇ ਮੋਟਰਸਾਈਕਲ ਸਟਾਰਟ ਹੋ ਜਾਂਦਾ ਸੀਗਾ, ਤਾਂ ਉਸ ਤਰੀਕੇ ਨਾਲ ਲੈ ਜਾਂਦੇ।
ਸਾਰੇ ਮੋਟਰ ਇੱਕ ਜਗ੍ਹਾ ਸੀਗੇ?
ਹਾਂਜੀ।
ਜਗ੍ਹਾ ਜਿਹੜੇ ਮੋਟਰ ਮੋਟਰਸਾਈਕਲ
ਨਹੀਂ ਨਹੀਂ ਵੱਖ-ਵੱਖ ਜਗ੍ਹਾ ਤੋਂ ਚੋਰੀ ਕੀਤੇ ਆ ਤੇ ਵੱਖ-ਵੱਖ ਚੋਰੀ ਕੀਤੇ ਹੋਏ ਇਹਨਾਂ ਨੇ ਖਰੀਦੇ ਆ, ਜੋ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਹਜੇ ਅੱਗੇ ਕਲੀਅਰ ਕਰਾਂਗੇ।
ਇਹ ਰੱਖੇ ਕਿੱਥੇ ਸੀਗੇ?
ਇਹਨਾਂ ਦੀ ਵੱਖ-ਵੱਖ ਜਗ੍ਹਾ ਸੀਗੀਆਂ ਜੀ, ਅਹ ਕੁਛ ਇਹਨਾਂ ਕੋਲ ਆਪਦੇ ਕੋਲ ਸੀ, ਇੱਕ ਮੋਟਰਸਾਈਕਲ ਆਪਦੇ ਕੋਲ ਸੀਗਾ, ਕੁਛ ਇਹਨਾਂ ਨੇ ਅੱਗੇ ਵੀ ਗਾਂਹ ਅੱਗੇ ਕਿਸੇ ਨੂੰ ਦੇਤੇ ਸੀ। ਉਹ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਅੱਗੇ ਸਾਰਾ, ਹਾਂਜੀ ਹਾਂਜੀ ਕਾਰਵਾਈ ਸਾਰੀ ਕਰਾਂਗੇ।
ਵੇਚੇ ਹੁਣ ਤਾਂ ਕੋਈ?
ਉਹ ਅਸੀਂ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ। ਅਸੀਂ ਜਿਹੜੇ ਤੇਰਾਂ ਕੀਤੇ ਨੇ, ਅਗਰ ਕੋਈ ਇਸ ਤਰੀਕੇ ਦਾ ਇਨਵੈਸਟੀਗੇਸ਼ਨ ਸਾਹਮਣੇ ਆ ਜਾਂਦਾ ਵੀ ਇਹਨਾਂ ਨੇ ਕਿਸੇ ਨੂੰ ਅੱਗੇ ਮੋਟਰਸਾਈਕਲ ਵੇਚਿਆ ਹੈਗਾ, ਤਾਂ ਫਿਰ ਅੱਗੇ ਜਿਹਨੇ ਚੋਰੀ ਦਾ ਖਰੀਦਿਆ ਉਸ ਤੇ ਵੀ ਅਸੀਂ ਅਗਰ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।
ਸਰ, ਜਿਵੇਂ ਨੰਬਰ ਪਲੇਟਾਂ ਲਾਉਂਦੇ ਨੇ, ਉਦੋਂ ਵਹੀਕਲ ਕੋਲੇ ਹੋਣਾ ਲਾਜ਼ਮੀ ਹੈ, ਪਰ ਜਦੋਂ ਚਾਬੀ ਬਣਵਾਉਣੀ ਹੈ, ਕੋਈ ਨਹੀਂ ਦੇਖਦਾ ਵੀ ਇਹਦੇ ਤੇ ਵੀ ਕੋਈ ਕਰ ਰਹੇ ਕੁਝ, ਕਿਸੇ ਨੇ ਵੀ ਚਾਬੀ ਕਿਤੋਂ ਵੀ ਬਣਵਾ ਲਓ।
ਨਹੀਂ, ਦੇਖੋ, ਚਾਬੀ ਬਣਵਾਉਣੀ ਨਾ ਬਣਵਾਉਣੀ, ਇਹ ਹੁਣ ਅਹ, ਜਿਹੜੇ ਬੇਸਿਕਲੀ ਪ੍ਰਾਈਵੇਟ ਕੰਮ ਕਰਦੇ ਨੇ ਜੀ ਬੰਦੇ, ਇਹ ਕੋਈ ਆਪਣੀ ਚਾਬੀ ਲੈ ਜਾਂਦਾ ਜੀ, ਉਹਦੇ ਨਾਲ ਦੀ ਬਣਵਾ ਦਿਓ। ਜਨਰਲੀ ਕੀ ਹੁੰਦਾ ਕਿ ਜਿਹੜੀਆਂ ਚਾਬੀਆਂ ਅਸੀਂ ਹੁਣ ਤੱਕ ਦੇਖਿਆ ਹੈ ਜਾਂ ਪਹਿਲਾਂ ਵੀ ਮੁਕੱਦਮੇ ਸਾਡੇ ਸਾਹਮਣੇ ਚੀਜ਼ਾਂ ਆਈਆਂ ਹੈਗੀਆਂ, ਕੋਈ ਮੋਟਰਸਾਈਕਲ ਸਪੈਸੀਫਿਕ ਚਾਬੀ ਨਹੀਂ ਬਣਦੀ। ਮੰਨ ਲਓ ਇੱਕ ਜਨਰਲ ਚਾਬੀ ਹੈਗੀ ਹੈ, ਕੋਈ ਪੁਰਾਣੇ ਜਿਹੜੇ ਲੌਕ ਹੋ ਜਾਂਦੇ ਨੇ, ਉਹ ਫਿਰ ਉਹ ਕਿਸੇ ਵੀ ਚਾਬੀ ਨਾਲ ਖੁੱਲ੍ਹ ਜਾਂਦੇ ਨੇ। ਇਹ ਆਮ ਹੀ ਦੇਖਣ ਦੇ ਵਿੱਚ ਆਇਆ ਹੈ। ਤੇ ਇਹਨਾਂ ਕੋਲ ਇੱਦਾਂ ਹੀ ਚਾਬੀਆਂ ਹੁੰਦੀਆਂ, ਉਹ ਕਿਸੇ ਵੀ ਮੋਟਰਸਾਈਕਲ ਨੂੰ ਲਾਉਂਦੇ ਨੇ ਤਾਂ ਜਨਰਲੀ ਖੁੱਲ੍ਹ ਜਾਂਦਾ ਤੇ ਉਹ ਲੈ ਜਾਂਦੇ ਨੇ।
ਸਰ, ਇਹ ਆਦੀ ਹੈ ਨਸ਼ੇ ਵਗੈਰਾ ਦੇ ਜਾਂ ਕਾਰਨ ਕੀ ਹੈ ਵੀ ਲਗਾਤਾਰ ਜਿਹੜਾ?
ਹਾਂਜੀ, ਇਹ ਜਿਹੜੇ ਅ, ਦੋ ਦੋਸ਼ੀ ਨੇ ਜੀ, ਜਸਪਿੰਦਰ ਸ਼ਰਮਾ ਤੇ ਹਰਪ੍ਰੀਤ ਸਿੰਘ ਹੈਗੇ ਨੇ ਜੀ। ਇਹਨਾਂ ਚੋਂ ਜਿਹੜਾ ਇੱਕ ਦੋਸ਼ੀ ਆ, ਉਸ ਤੇ ਪਹਿਲਾਂ ਵੀ ਤਿੰਨ ਮੁਕੱਦਮੇ ਦਰਜ ਨੇ। ਉਹਨਾਂ ਵਿੱਚੋਂ ਇੱਕ ਐਨਡੀਪੀਐਸ ਐਕਟ ਦਾ ਮੁਕੱਦਮਾ ਵੀ ਦਰਜ ਹੈਗਾ। ਤਾਂ ਜਨਰਲੀ ਕੀ ਹੁੰਦਾ ਕਿ ਇੱਕ ਈਜ਼ੀ ਮਨੀ ਦਾ ਸੋਰਸ ਬਣ ਜਾਂਦਾ ਹੈਗਾ। ਪੱਚੀ ਤੋਂ ਤੀਹ ਸਾਲ ਤਕਰੀਬਨ ਅ, ਉਮਰ ਦੇ ਹੈਗੇ ਨੇ ਇਹ, ਤੇ ਈਜ਼ੀ ਮਨੀ ਲਈ ਫਿਰ ਇਹ ਮੋਟਰਸਾਈਕਲ ਚੋਰੀ ਕਰਕੇ ਜਾਂ ਵੇਚ ਲੈਂਦੇ ਨੇ ਜਾਂ ਇੱਦਾਂ ਖਰੀਦ ਫਰੋਖਤ ਕਰਦੇ ਨੇ, ਤਾਂ ਈਜ਼ੀ ਮਨੀ ਵਾਸਤੇ ਕਰਦੇ।
ਇਹ ਸਾਰੇ ਯੰਗ ਨੇ?
ਹਾਂਜੀ, ਅ, ਤਕਰੀਬਨ ਤੁਸੀਂ ਲਾ ਲਓ ਪੱਚੀ ਤੋਂ ਤੀਹ ਸਾਲ ਦੀ ਉਮਰ ਹੈ ਜੀ, ਇਹਨਾਂ ਦੇ ਵਿੱਚ ਵਿੱਚ ਹੋਣਗੇ ਦੋਨੋਂ ਜਾਣੇ।
ਵੀਰੇ ਤੋਂ ਲੱਗ ਜਾਂਦਾ।
ਇਹਨਾਂ ਤੇ ਜਿਹੜਾ ਸਭ ਤੋਂ ਪੁਰਾਣਾ ਮੁਕੱਦਮਾ ਹੀ ਦੋ ਹਜ਼ਾਰ ਉੱਨੀ ਦਾ ਦਰਜ ਹੈਗਾ ਜੀ, ਤਾਂ ਆਪਾਂ ਇਹ ਕਹਿ ਸਕਦੇ ਹਾਂ ਵੀ ਇਹ ਕਾਫੀ ਟਾਈਮ ਤੋਂ ਕਰ ਰਹੇ, ਕਿਉਂਕਿ ਤਿੰਨ ਮੁਕੱਦਮੇ ਦਰਜ ਨੇ।
ਸਰ, ਇਹ ਬਠਿੰਡਾ ਦੇ ਹੀ ਰਹਿਣ ਵਾਲੇ?
ਹਾਂਜੀ, ਇੱਕ ਤਾਂ ਪਿੰਡ ਘੁੱਦਾ ਦਾ ਰਹਿਣ ਵਾਲਾ ਹੈਗਾ ਜੀ, ਜਿਹੜਾ ਹੈਗਾ ਆਪਣੇ ਜਸਪਿੰਦਰ ਸ਼ਰਮਾ ਜੀ, ਤੇ ਦੂਸਰਾ ਮਹਿਮੇ ਸਰਦੇ ਦਾ ਰਹਿਣ ਵਾਲਾ।
ਤੇ ਬੇਸਿਕ ਕੰਮ ਕੀ ਕਰਦੇ ਆ?
ਉਹ ਹਜੇ ਪ੍ਰੀਲਿਮਿਨਰੀ ਪੁੱਛਗਿੱਛ ਇੱਦਾਂ ਦਾ ਕੁਝ ਨਹੀਂ ਆਇਆ, ਬਟ ਇਹੀ ਸਾਹਮਣੇ ਆਇਆ ਕਿ ਇਹ ਚੋਰੀ ਦੀਆਂ ਇਹੀ ਚੀਜ਼ਾਂ ਨੂੰ ਖਰੀਦਦੇ ਨੇ ਜਾਂ ਚੋਰੀ ਕਰਕੇ ਅੱਗੇ ਚੀਜ਼ਾਂ ਵੇਚਦੇ ਨੇ।
ਸਰ, ਜਿਵੇਂ ਵਾਰ-ਵਾਰ ਕ੍ਰਾਈਮ ਕਰਦੇ, ਜਿਵੇਂ ਵਾਰ-ਵਾਰ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਨਾ ਇੱਕ ਵਿਅਕਤੀ, ਉਸ ਤੇ ਕਿਸ ਤਰ੍ਹਾਂ ਦੀਆਂ ਕਾਰਵਾਈ ਕੀਤੀ ਜਾ ਰਹੀ ਹੈ?
ਦੇਖੋ, ਇਸ ਅ, ਮੁਕੱਦਮੇ ਦੀ ਜੋ ਹੁਣ ਤੱਕ ਦੀ ਤਫਤੀਸ਼ ਦੌਰਾਨ ਸਾਡੇ ਇੱਕ ਫੈਕਟ ਸਾਹਮਣੇ ਆਇਆ ਸੀਗਾ ਕਿ ਜਿਵੇਂ ਇਹਨਾਂ ਨੇ ਇੱਕ ਆਪਣਾ ਗਰੁੱਪ ਜਿਹਾ ਬਣਾ ਰੱਖਿਆ, ਗਰੋਹ ਟਾਈਪ ਬਣਾ ਰੱਖਿਆ ਹੈਗਾ, ਜਿਸ ਦੇ ਚੱਲਦੇ ਵਾਰ-ਵਾਰ ਵਾਰਦਾਤਾਂ ਕਰਦੇ ਨੇ। ਅਸੀਂ ਇਨੀਸ਼ੀਅਲੀ ਜਿਹੜਾ ਮੁਕੱਦਮਾ ਹੈਗਾ ਅੰਡਰ ਸੈਕਸ਼ਨ ਤਿੰਨ ਸੌ ਤਿੰਨ ਥੈਫਟ ਦੇ ਅੰਡਰ ਅਸੀਂ ਦਿੱਤਾ ਸੀਗਾ, ਬਟ ਕਿਉਂਕਿ ਇਹ ਫੈਕਟ ਸਾਹਮਣੇ ਆਇਆ ਹੈਗਾ ਵੀ ਇੱਕ ਆਰਗੇਨਾਈਜ਼ ਇਹਨਾਂ ਨੇ ਇੱਕ ਗਰੁੱਪ ਬਣਾਇਆ ਹੋਇਆ ਜਿਹਦੇ 'ਚ ਇਹੋ ਜਿਹੀ ਵਾਰਦਾਤਾਂ ਕਰਦੇ ਨੇ, ਤਾਂ ਜਿਸ ਕਰਕੇ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਸੈਕਸ਼ਨ ਇੱਕ ਸੌ ਗਿਆਰਾਂ ਹੈਗਾ ਜੀ ਬੀਐਨਐਸ ਦਾ, ਆਰਗੇਨਾਈਜ਼ਡ ਕ੍ਰਾਈਮ ਨੂੰ ਲੈ ਕੇ ਲੱਗਦਾ ਹੈ, ਤੇ ਉਹਦੇ ਵਿੱਚ ਉਮਰ ਕੈਦ ਤੱਕ ਦੀ ਸਜ਼ਾ ਹੈ, ਤੇ ਅਸੀਂ ਉਸ ਸੈਕਸ਼ਨ ਦਾ ਹੀ ਐਨਹਾਂਸਮੈਂਟ ਕਰਤੀ ਹੈ। ਤਾਂ ਬੇਸਿਕਲੀ ਸਾਡੀ ਇਹੀ ਸਾਰਿਆਂ ਨੂੰ ਹੈਗਾ ਕਿ ਜਿਹੜੇ ਇੱਦਾਂ ਦੇ ਗਰੋਹ ਹੈਗੇ ਨੇ ਕਿ ਵਾਰਦਾਤ ਵਾਰੀ-ਵਾਰੀ ਕਰਨ ਦੇ ਆਦੀ ਨੇ, ਅਸੀਂ ਸਖਤ ਤੋਂ ਸਖਤ, ਈਵਨ ਕਿ ਮੋਸਟ ਜਿਹੜੇ ਇੱਦਾਂ ਦੇ ਸੈਕਸ਼ਨਸ ਹੈਗੇ ਨੇ, ਇਹਨਾਂ ਦੇ ਅੰਡਰ ਅਸੀਂ ਕਾਰਵਾਈ ਕਰਾਂਗੇ।
ਸਰ, ਬਠਿੰਡਾ 'ਚ ਕੰਟੀਨਿਊ ਮੋਟਰਸਾਈਕਲ ਚੋਰੀ ਹੋ ਰਹੇ ਹੈਗੇ ਆ, ਇਹਨਾਂ ਚੋਰੀ ਕਰਨ ਵਾਲੇ ਵਿਅਕਤੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਸਾਡੀ ਇੱਕ ਇਹ ਇਹ ਬਹੁਤ ਸਪਸ਼ਟ ਹੈਗਾ ਜੀ, ਇਹ- ਇਸ ਬਾਰੇ ਹੈਗਾ ਜੀ ਕਿ ਅਸੀਂ ਅਗਰ ਇੱਦਾਂ ਦੀ ਕੋਈ ਵੀ ਸਾਡੇ ਗੱਲ ਸਾਹਮਣੇ ਆਉਂਦੀ ਹੈ, ਅਸੀਂ ਇਨਫੈਕਟ ਜਦੋਂ ਵੀ ਕੋਈ ਇੱਦਾਂ ਦਾ ਕੋਈ ਚੋਰੀ ਹੋਣ ਸੰਬੰਧੀ ਸਾਡੇ ਕੋਲ ਸ਼ਿਕਾਇਤ ਆਉਂਦੀ ਹੈ, ਅਸੀਂ ਤੁਰੰਤ ਉਸ ਸੰਬੰਧੀ ਮੁਕੱਦਮਾ ਵੀ ਦਰਜ ਕਰਦੇ ਹਾਂ। ਅਸੀਂ ਸਾਡੀ ਹਰ ਪੂਰੀ ਕੋਸ਼ਿਸ਼ ਹੁੰਦੀ ਹੈ ਵੀ ਹਰ ਮੁਕੱਦਮੇ ਨੂੰ ਅਸੀਂ ਟਰੇਸ ਕਰੀਏ। ਤਾਂ ਸਾ- ਸਾਡਾ ਇਹ ਬਿਲਕੁਲ ਕਲੀਅਰ ਹੈ ਜੀ, ਜਿਹੜੇ ਅਗਰ ਵਾਰ-ਵਾਰ ਕਰਦੇ ਨੇ ਜਾਂ ਕੋਈ ਵੀ ਇੱਦਾਂ ਦੀ ਵਾਰਦਾਤ ਕਰੂ, ਉਹਨਾਂ ਨੂੰ ਕਿਸੇ ਕਿਸਮ ਤੇ ਬਖਸ਼ਿਆ ਨਹੀਂ ਜਾਊਗਾ, ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਸਰ, ਕਨ੍ਹਈਆ ਚੌਂਕ ਤੇ ਬੀਬੀ ਵਾਲਾ ਚੌਂਕ ਡੇਢ ਸੌ ਤੋਂ ਲੈ ਕੇ ਦੋ ਸੌ ਮੋਟਰਸਾਈਕਲ ਖੜ੍ਹਦੇ ਆ ਰੋਜ਼। ਨਾ ਤਾਂ ਲੋਕ ਪਾਰਕਿੰਗ ਦਸ ਰੁਪਏ, ਵੀਹ ਰੁਪਏ ਦੇ ਦੇ ਮਾਰੇ ਚੋਰੀ ਕਰਵਾ ਲੈਂਦੇ ਆ ਜੀ। ਲੋਕਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ। ਕੁਛ ਕੁਛ ਕਨ੍ਹਈਆ ਚੌਂਕ ਜਿਹੜੇ ਪੁਲਿਸ ਨਾਕਾ ਬਣੇ ਉੱਥੇ ਲਾ ਜਾਂਦੇ, ਕੁਛ ਬੀਬੀ ਵਾਲਾ ਚੌਂਕ ਤੇ, ਬਿਨਾਂ ਕਿਸੇ ਗਰੰਟੀ ਤੋਂ, ਬਿਨਾਂ ਕਿਸੇ।
ਸਾਡੀ ਦੇਖੋ, ਸਾਡੀ ਮੀਡੀਆ ਰਾਹੀਂ ਪਬਲਿਕ ਨੂੰ ਵੀ ਇਹੀ ਅਪੀਲ ਹੈਗੀ ਹੈ ਕਿ ਜਦੋਂ ਵੀ ਆਪਾਂ ਕਿਤੇ ਜਾਂਦੇ ਹਾਂ, ਬਾਜ਼ਾਰ ਦੇ ਵਿੱਚ ਜਾਂਦੇ ਹੈਗੇ ਆ, ਜਨਰਲੀ ਜਿੱਥੇ ਡੈਜ਼ਿਗਨੇਟਡ ਪਾਰਕਿੰਗ ਸਪੋਟਸ ਬਣੇ ਹਨ ਉਹੀ ਯੂਜ਼ ਕੀਤੇ ਜਾਣ, ਕਿਉਂਕਿ ਇਹ ਆਮ ਹੀ ਦੇਖਿਆ ਜਾਂਦਾ ਹੈ ਕਿ ਕੋਈ ਪੰਜ ਰੁਪਏ ਪਰਚੀ ਹੁੰਦੀ ਹੈ ਜਾਂ ਕਈ ਵਾਰ ਲੋਕ ਉਸ ਚੀਜ਼ ਕਰਕੇ ਅਵੋਇਡ ਕਰ ਦਿੰਦੇ ਨੇ। ਅਗਰ ਪਬਲਿਕ ਵੱਲੋਂ ਡੈਜ਼ਿਗਨੇਟਡ ਪਾਰਕਿੰਗ ਸਪੋਟਸ ਜਿੱਥੇ ਬਣੇ ਹੋਏ ਨੇ, ਉੱਥੇ ਮੋਟਰਸਾਈਕਲ ਲਾਏ ਜਾਣ ਤਾਂ ਉਹ ਸੇਫ ਵੀ ਰਹਿੰਦੇ ਨੇ। ਪਲੱਸ ਸਾਡੀ ਪਬਲਿਕ ਨੂੰ ਇਹ ਵੀ ਅਪੀਲ ਹੈਗੀ ਹੈ, ਕਿਉਂਕਿ ਸਾਡੇ ਹੁਣ ਤੱਕ ਜੋ ਦੇਖਣ ਦੇ ਵਿੱਚ ਆਇਆ, ਮੋਸਟਲੀ ਜਿਹੜੇ ਮੋਟਰਸਾਈਕਲ ਚੋਰੀ ਹੁੰਦੇ ਨੇ ਉਹ ਸਪਲੈਂਡਰ ਜਾਂ ਪਲੈਟੀਨਾ ਇੱਦਾਂ ਦੇ ਹੁੰਦੇ ਨੇ ਜੋ ਕਿ ਥੋੜ੍ਹੇ ਜਿਹੇ ਪੁਰਾਣੇ ਹੋ ਚੁੱਕੇ ਹੁੰਦੇ ਹਨ। ਤਾਂ ਸਾਡੀ ਵੀ ਇਹੀ ਅਪੀਲ ਹੈ ਪਬਲਿਕ ਨੂੰ, ਕੋਈ ਐਡੀਸ਼ਨਲ ਲੌਕ ਵੀ ਹੈ ਉਹਦਾ ਵੀ ਇਸਤੇਮਾਲ ਕੀਤਾ ਜਾ ਸਕੇ, ਤਾਂ ਜੋ ਜਿਹੜਾ ਪ੍ਰੀਵੈਂਟਿਵ ਆਸਪੈਕਟ ਹੈਗਾ ਉਸ ਚੀਜ਼ ਨਾਲ ਮਤਲਬ ਉਹਦਾ ਆਪਾਂ ਨੂੰ ਫਾਇਦਾ ਹੋ ਸਕੇ।
ਹਰਪ੍ਰੀਤ ਜਿਹੜਾ ਹੈਪੀ ਹੈ ਜਾਂ ਹੈਪੀ, ਜਿਹੜਾ ਜਿਹੜਾ ਬੰਦਾ ਨਾਲ ਕੋਈ ਮੁਕੱਦਮਾ ਦਰਜ ਨਹੀਂ ਹੈ, ਇਹ ਇਸ ਦੇ ਨਾਲ ਕਿਵੇਂ ਅਟੈਚ ਹੋਏ ਆ ਇਹ? ਇਹਦੇ ਬਾਰੇ ਵੀ।
ਇੱਕ ਦੂਜੇ ਨੂੰ ਜਾਣਦੇ ਨੇ ਜੀ, ਬਠਿੰਡਾ ਜ਼ਿਲ੍ਹਾ ਦੇ ਰਹਿਣ ਵਾਲੇ ਹੈਗੇ ਨੇ ਜੀ। ਜੋ ਪ੍ਰੀਲਿਮ
ਇਹ ਦੋਨੋਂ ਅਲੱਗ ਅਲੱਗ ਦੇ ਰਹਿਣ ਵਾਲੇ ਆ, ਇੱਕ ਘੁੱਦਾ ਰਹਿਣ ਵਾਲਾ, ਇੱਕ ਦੂਸਰੇ ਜਗ੍ਹਾ ਰਹਿਣ ਵਾਲਾ, ਇੱਕ ਦੂਸਰੇ ਜਗ੍ਹਾ ਰਹਿਣ ਵਾਲਾ ਹੈ। ਇਹ ਦੋਨਾਂ ਦਾ ਆਪਸੀ ਲਿੰਕ ਕਿਵੇਂ ਬਣਿਆ ਜੀ?
ਤਾਲਮੇਲ ਕਿਵੇਂ?
ਉਹ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਕਰਾਂਗੇ ਇਹ ਪਹਿਲੀ ਵਾਰ ਕਿਵੇਂ ਮਿਲੇ ਆ, ਕਿੱਦਾਂ ਹੈਗੇ ਨੇ, ਬਟ ਇੱਕ ਜ਼ਿਲ੍ਹੇ ਦੇ ਰਹਿਣ ਕਰਕੇ ਇੱਕ ਦੂਜੇ ਨੂੰ ਜਾਣਦੇ ਹਨ ਤੇ ਉਹ ਉਹਨਾਂ ਵਾਲੀ ਵਾਰਦਾਤ ਇਹਨਾਂ ਨੇ ਇਕੱਠਿਆਂ ਨੇ ਕੀਤੀ।
ਠੀਕ ਹੈ ਸਰ।